ਤੂੰ ਸੁਲਤਾਨ ਕਹਾਂ ਹਉ ਮੀਆਂ, ਤੇਰੀ ਕਵਣ ਵਡਾਈ। ਜੋ ਤੂੰ ਦੇਹ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਸਤਿਗੁਰ ਨੋ ਸਭ ਕੋ ਦੇ ਵੇਖਦਾ, ਜੇਤਾ ਜਗਤ ਸੰਸਾਰ। ਡਿਠੇ ਮੁਕਤ ਨ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਡਿਠੇ ਮੁਕਤ ਨ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਦੋਹਾਂ ਜਹਾਨਾਂ ਦੇ ਵਾਲੀ, ਮਨੁੱਖਤਾ ਦੇ ਰਹਿਬਰ, ਮੁਰਸ਼ਿਦ ਇਲਮ, ਮੁਜੱਸਮਾ ਏ ਪਾਕ ਰੂਹਾਨੀਅਤ ਇਲਮ, ਸਾਰੀ ਦੁਨੀਆ ਨੂੰ ਆਪਣੇ ਵਿੱਚੋਂ ਪਿਆਰ, ਸੱਚਾਈ, ਗਿਆਨ, ਗੁਣ ਅਤੇ ਅਧਿਆਤਮਕਤਾ ਦੀ ਬਖਸ਼ਿਸ਼ ਕਰਨ ਵਾਲੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਜਿਨ੍ਹਾਂ ਦੀ ਹਜ਼ੂਰੀ ਦੇ ਵਿੱਚ ਆ ਕੇ ਜਾਂ ਜਿਨ੍ਹਾਂ ਦੀ ਬਾਣੀ ਦਾ ਓਟ ਆਸਰਾ ਲੈ ਕੇ ਇੱਕ ਮਨੁੱਖ ਆਪਣੇ ਮਿੱਟੀ ਵਰਗੇ ਜੀਵਨ ਨੂੰ ਵੀ ਦੇਵਤਾ ਬਣਾ ਲੈਂਦਾ ਹੈ। ਮਨੁੱਖ ਆਪਣੇ ਜੀਵਨ ਨੂੰ, ਲੋਹੇ ਵਰਗੇ ਜੀਵਨ ਨੂੰ ਸੋਨਾ ਬਣਾ ਲੈਂਦਾ ਹੈ। ਆਪਣੇ ਆਪ ਨੂੰ ਇੱਕ ਕੀੜਾ ਸਮਝਣ ਵਾਲੇ ਜੀਵਨ ਨੂੰ ਮਨੁੱਖ ਸ਼ੇਰ ਬਣਾ ਲੈਂਦਾ ਹੈ। ਐਸੀ ਸੰਗਤ ਹੈ, ਐਸੀ ਬਖਸ਼ਿਸ਼ ਹੈ ਗੁਰੂ ਦੀ। ਤਾਂ ਹੀ ਤਾਂ ਕਹਿੰਦੇ ਨੇ ਵੀ ਜਦੋਂ ਕੋਈ ਗੁਰੂ ਨਾਨਕ ਦੇ ਦਰ ਦੇ ਉੱਤੇ ਆਇਆ, ਗੁਰੂ ਨਾਨਕ ਨੇ ਉਹਨੂੰ ਸਿੰਘ ਬਣਾ ਦਿੱਤਾ। ਅਸੀਂ ਵੀ ਤਨ ਅਤੇ ਮਨ ਕਰਕੇ ਸਿੰਘ ਬਣ ਗਏ। ਪਾਈਏ ਫਤਿਹ ਦੀ ਸਾਂਝ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪਣੀਆਂ ਅੱਖਾਂ ਦੇ ਨਾਲ, ਇਹਨਾਂ ਦੋਨਾਂ ਨੇਤਰਾਂ ਦੇ ਨਾਲ ਸਾਰੀ ਹੀ ਦੁਨੀਆ ਦੇ ਭ੍ਰਮਣ ਕਰਦੇ ਹਾਂ, ਦੁਨੀਆ ਦੀ ਯਾਤਰਾ ਕਰਦੇ ਹਾਂ, ਦੁਨੀਆ ਦੇ ਤਰ੍ਹਾਂ ਤਰ੍ਹਾਂ ਦੇ ਰੰਗਾਂ ਨੂੰ ਦੇਖਦੇ ਹਾਂ ਤੇ ਮਾਣਦੇ ਹਾਂ। ਤੇ ਮਾਣਦਿਆਂ ਮਾਣਦਿਆਂ ਇਸ ਦੁਨੀਆ ਦੇ ਵਿੱਚੋਂ, ਇਸ ਸੰਸਾਰ ਦੇ ਵਿੱਚੋਂ ਚਲੇ ਜਾਂਦੇ ਹਾਂ। ਪਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਸੱਜਣਾ ਵੀ ਤੇਰੀਆਂ ਅੱਖਾਂ ਨੇ ਦੁਨੀਆ ਦੇ ਤਮਾਸ਼ੇ, ਤੇਰੀਆਂ ਅੱਖਾਂ ਨੇ ਦੁਨੀਆ ਦੇ ਰੰਗ ਇੰਨੇ ਕੁ ਦੇਖ ਲਏ ਨੇ ਕਿ ਤੇਰੀਆਂ ਅੱਖਾਂ ਹੁਣ ਉਹਨਾਂ ਦੇ ਰੰਗਾਂ ਤੋਂ ਬਿਨਾਂ ਆਪਣੇ ਆਪ ਨੂੰ ਹੀਣਾ ਮਹਿਸੂਸ ਕਰਦੀਆਂ ਨੇ। ਪਰ ਅੱਜ ਅਸੀਂ ਇਹਨਾਂ ਸੰਸਾਰਿਕ ਅੱਖਾਂ ਦੀ ਗੱਲ ਨਹੀਂ ਕਰਨੀ। ਅੱਜ ਅਸੀਂ ਉਹ ਅੱਖਾਂ ਦੀ ਗੱਲ ਕਰਨੀ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ ਆ, ਨਾਨਕ ਸੇ ਅੱਖੜੀਆਂ ਬੇਅੰਨ ਜਿਨ੍ਹਾਂ ਡਿਸੰਦੋ ਮਾਂ ਪੀਰੀ। ਉਹ ਅੱਖੜੀਆਂ, ਉਹ ਅੱਖਾਂ ਬਹੁਤ ਬੇਅੰਤ ਨੇ, ਉਹਨਾਂ ਬਾਰੇ ਕੁਝ ਜ਼ਿਕਰ ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਦੇ ਨਾਲ ਮੈਂ ਆਪਣੇ ਪਿਆਰੇ ਪਰਮੇਸ਼ਰ ਨੂੰ ਦੇਖ ਸਕਾਂ। ਹੁਣ ਅੱਜ ਦੇ ਜੋ ਬਚਨ ਨੇ, ਪਾਵਨ ਬਚਨ ਨੇ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੇ ਮੁਕਤ ਨ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ। ਇਹ ਬਚਨ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਵਡਹੰਸ ਰਾਗ ਦੇ ਵਿੱਚ ਸੁਭਾਏਮਾਨ ਨੇ ਪੰਜ ਸੌ ਚੁਰਾਨਵੇਂ ਅੰਗ ਦੇ ਉੱਤੇ। ਗੁਰੂ ਅਮਰਦਾਸ ਮਹਾਰਾਜ ਅੱਜ ਸਿੱਖਾ ਤੈਨੂੰ ਇੱਕ ਗੱਲ ਸਮਝਾਉਣੀ ਕਰਦੇ ਨੇ, ਉਹ ਗੱਲ ਇਹ ਹੈ ਕਿ ਇਸ ਇੱਕੋ ਗੱਲ ਦੇ ਵਿੱਚ ਤੈਨੂੰ ਦੋ ਕਦਮ, ਦੋ ਸਟੈਪ ਤੇ ਦੋ ਪੜਾਅ ਮਿਲ ਜਾਣੇ ਨੇ। ਪਹਿਲੀ ਗੱਲ, ਪਹਿਲਾ ਪੜਾਅ, ਪਹਿਲਾ ਸਟੈਪ ਹੈ ਵੇਖਣਾ, ਦੂਜਾ ਪੜਾਅ ਹੈ ਵਿਚਾਰ। ਗੁਰੂ ਅਮਰਦਾਸ ਮਹਾਰਾਜ ਜੀ ਇਹਨਾਂ ਬਚਨਾਂ ਦੇ ਵਿੱਚ ਕਹਿੰਦੇ ਨੇ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਇਹਨਾਂ ਦੇ ਅੱਖਰੀ ਅਰਥ ਇਹ ਹੋ ਗਏ ਕਿ ਸਤਿਗੁਰੂ ਨੂੰ ਸਾਰਾ ਸੰਸਾਰ, ਸਾਰਾ ਜਗਤ ਆਪਣੀਆਂ ਅੱਖਾਂ ਦੇ ਨਾਲ ਵੇਖਦਾ ਪਿਆ, ਸਾਰੀ ਦੁਨੀਆ ਦੇਖਦੀ ਪਈ ਹੈ। ਜਾਂ ਅਸੀਂ ਆ ਗਏ ਗੁਰਦੁਆਰਾ ਸਾਹਿਬ, ਗੁਰੂ ਘਰ ਦੇ ਵਿੱਚ ਆਏ, ਸਾਡੇ ਸਾਹਮਣੇ ਸਾਡੇ ਸਨਮੁਖ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਨੂੰ ਦੇ ਦਰਸ਼ਨ ਇੱਕ ਨਿਤਨੇਮੀ, ਇੱਕ ਗੁਰਸਿੱਖ ਬਾਣੀ ਦੇ ਨਾਲ ਰਚਿਆ ਹੋਇਆ ਵੀ ਕਰਦਾ ਹੈ ਤੇ ਇੱਕ ਸ਼ਰਾਬ ਪੀਣ ਵਾਲਾ ਵੀ ਕਰਦਾ ਹੈ। ਇੱਕ ਉੱਚੇ ਇਖਲਾਕ ਵਾਲਾ ਇਨਸਾਨ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਦਾ ਹੈ ਤੇ ਇੱਕ ਅਤ ਡਿੱਗੇ ਹੋਏ ਚਰਿੱਤਰ ਵਾਲਾ ਮਨੁੱਖ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦਾ ਹੈ। ਹੁਣ ਇਨਸਾਨ ਦੋ ਨੇ, ਸ਼ਖਸੀਅਤ ਇੱਕ ਆ, ਫਰਕ ਦੋਨਾਂ ਦੇ ਵਿੱਚ ਕੀ ਪੈ ਗਿਆ, ਅੰਤਰ ਕੀ ਆ ਗਿਆ? ਗੁਰੂ ਸਾਹਿਬ ਜੀ ਕਹਿੰਦੇ ਨੇ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ। ਉਹ ਸੱਜਣਾ, ਤੂੰ ਅੱਖਾਂ ਕਰਕੇ ਤਾਂ ਅੱਜ ਗੁਰੂ ਦੇ ਦਰਸ਼ਨ ਕਰਦਾ ਪਿਆ ਏ, ਅੱਜ ਆਪਣੇ ਸੰਸਾਰੀ ਨਿਗਾਹ ਕਰਕੇ ਤਾਂ ਗੁਰੂ ਦੇ ਦਰਸ਼ਨ ਕਰਦਾ ਪਿਆ, ਪਰ ਤੇਰੇ ਜੀਵਨ ਦੇ ਵਿੱਚ ਉਹ ਅਵਸਥਾ ਪਦਵੀ ਤਦ ਹੀ ਆਏਗੀ ਜਦ ਤੱਕ ਤੂੰ ਗੁਰੂ ਦੇ ਕੀਤੇ ਹੋਏ ਦਰਸ਼ਨਾਂ ਤੋਂ ਬਾਅਦ ਗੁਰੂ ਦੀ ਕਹੀ ਹੋਈ ਗੱਲ ਨੂੰ ਆਪਣੇ ਜੀਵਨ ਵਿੱਚ ਵਿਚਾਰ ਕੇ ਲਾਗੂ ਨਹੀਂ ਕਰਦਾ, ਆਪਣੇ ਜੀਵਨ ਦੇ ਵਿੱਚ ਉਹਨੂੰ ਅਪਲਾਈ ਨਹੀਂ ਕਰਦਾ। ਗੁਰੂ ਜੀ ਕਹਿੰਦੇ ਨੇ, ਕਹਿੰਦੇ ਦੇਖ, ਜਦੋਂ ਸੋਲਾਂ ਸੌ ਛੇ ਦੇ ਵਿੱਚ ਲਾਹੌਰ ਦੀ ਧਰਤੀ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਥੱਲੇ ਅੱਗ ਬਾਲੀ ਗਈ, ਸੀਸ ਤੇ ਰੇਤਾ ਪਾਇਆ ਗਿਆ, ਜੇਠ ਹਾੜ ਦੇ ਤਪਦੇ ਮਹੀਨਿਆਂ ਦੇ ਵਿੱਚ ਹੋਰ ਤਪਾਉਣ ਦਾ ਯਤਨ ਕੀਤਾ ਗਿਆ, ਤਨ ਦੇ ਉੱਤੇ ਛਾਲੇ ਹੋ ਗਏ। ਉਹ ਸੱਜਣਾ, ਮਨ ਦੇ ਵਿੱਚ ਸੋਚ ਕੇ ਦੇਖ, ਦੇਖਿਆ ਤਾਂ ਉਹਨਾਂ ਜਲਾਦਾਂ ਨੇ ਵੀ ਸੀ ਮੇਰੇ ਗੁਰੂ ਨੂੰ, ਦੇਖਿਆ ਤਾਂ ਉਹਨਾਂ ਕਾਜ਼ੀਆਂ ਨੇ ਵੀ ਸੀ ਮੇਰੇ ਗੁਰੂ ਨੂੰ, ਦੇਖਿਆ ਤਾਂ ਉਹਨਾਂ ਆਪਣੇ ਆਪ ਨੂੰ ਮੁਗਲਾਂ ਦੇ ਚਮਚਿਆਂ ਨੇ ਵੀ ਸੀ ਗੁਰੂ ਨੂੰ।
ਪਰ ਸੱਜਣਾ ਉਹਨਾਂ ਦੇ ਅੰਦਰ ਗੁਰਮਤਿ ਨਹੀਂ ਆਈ, ਉਹਨਾਂ ਦੇ ਅੰਦਰ ਜਾਂ ਕਹਿ ਦਈਏ ਉਹ ਪਰਪੱਕਤਾ ਨਹੀਂ ਆਈ ਜਿਹੜੀ ਪਰਪੱਕਤਾ ਨੂੰ ਕਦੇ ਬਾਬਾ ਬੁੱਢਾ ਗੁਰੂ ਨਾਨਕ ਤੋਂ ਲੈ ਕੇ ਜਾਂਦੇ ਨੇ। ਹੁਣ ਇਹਦਾ ਅਰਥ ਕੀ ਹੋ ਗਿਆ? ਇਹਦਾ ਅਰਥ ਇਹ ਹੋ ਗਿਆ ਵੀ ਉਹਨਾਂ ਜਲਾਦਾਂ ਨੇ, ਉਹਨਾਂ ਵੈਰੀਆਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਪਰ ਉਹ ਗੱਲ ਨਹੀਂ ਬਣੀ, ਉਹ ਗੱਲ ਨਹੀਂ ਬਣੀ। ਦੂਜੇ ਪਾਸੇ ਇੱਕ ਪਾਸੇ ਅਸੀਂ ਦੇਖਿਆ ਕਿ ਸੋਲਾਂ ਸੌ ਛੇ ਦੇ ਵਿੱਚ ਜਲਾਦ ਕਾਜੀ ਮੁਗਲ ਹਕੂਮਤ ਰਲ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਦੀ ਹੈ, ਤੇ ਦੂਜੇ ਪਾਸੇ ਉਸੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਰਨ ਦੇ ਵਿੱਚ ਇੱਕ ਸਖੀ ਸਰਵਰੀਏ ਦਾ ਚੇਲਾ, ਜਿਹਨੂੰ ਕਦੇ ਇਤਿਹਾਸ ਦੇ ਵਿੱਚ ਭਾਈ ਤੀਰਥਾ ਕਰਕੇ ਜਾਣਿਆ ਜਾਂਦਾ ਹੈ। ਭਾਈ ਤੀਰਥਾ ਸਖੀ ਸਰਵਰੀਏ ਦਾ ਪੱਕਾ ਚੇਲਾ ਹੈ, ਤੇ ਸਖੀ ਸਰਵਰੀਏ ਦਾ ਚੇਲਾ ਹੋਣ ਕਰਕੇ ਇੱਕ ਦਿਨ ਆਪਣੇ ਸਖੀ ਸਰਵਰੀਏ ਕੌਣ ਨੇ? ਸਖੀ ਸਰਵਰੀਏ ਅਸਲ ਵਿੱਚ ਈਰਾਨ ਤੋਂ ਆਏ ਹੋਏ ਸੈਯਦ ਅਹਿਮਦ ਨਾਮਕ ਬੰਦੇ ਦਾ ਚਲਾਇਆ ਹੋਇਆ ਉਹ ਸਿਸਟਮ ਸੀ ਜਿਹਦੀ ਲਗਭਗ ਤੇਰਾਂ ਸੌ ਈਸਵੀ ਦੇ ਵਿੱਚ ਮੌਤ ਹੁੰਦੀ ਹੈ ਨਿਗਾਹੇ ਕੋਲੇ, ਜਿਹਨੂੰ ਆਮ ਤੌਰ ਤੇ ਲਾਲਾ ਵਾਲਾ ਜਾਂ ਨਿਗਾਹੇ ਵਾਲਾ ਕਿਹਾ ਜਾਂਦਾ ਹੈ। ਉਹਦੀ ਜੋ ਗੱਦੀ, ਉਹਦਾ ਜੋ ਸਿਸਟਮ ਸੀ, ਉਹਨੂੰ ਉਹਨਾਂ ਦੇ ਨੂੰ ਮੰਨਣ ਵਾਲੇ, ਅਪਣਾਉਣ ਵਾਲਿਆਂ ਨੂੰ ਸਰਬਰੀਏ ਕਿਹਾ ਜਾਂਦਾ ਸੀ। ਭਾਈ ਤੀਰਥਾ ਉਸ ਸਰਬਰੀਏ ਦਾ ਚੇਲਾ ਸੀ। ਇੱਕ ਦਿਨ ਕੀ ਹੋਇਆ, ਉਹ ਗੁਰੂ ਘਰ ਦੇ ਵਿੱਚ ਆਇਆ, ਉਹਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸੋਭਾ ਸੁਣੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਅਲੌਕਿਕ ਦਿੱਖ ਦੇਖੀ, ਉਹਨਾਂ ਦਾ ਜੀਵਨ ਦੇਖਿਆ, ਜੀਵਨ ਦੇ ਵਿੱਚੋਂ ਰੂਹਾਨੀਅਤ ਦੇ ਝਲਕਾਰਿਆਂ ਨੂੰ ਮਹਿਸੂਸ ਕੀਤਾ। ਮਨ ਦੇ ਵਿੱਚ ਇੱਕ ਸਵਾਲ ਉੱਠਿਆ, ਤੀਰਥਿਆ ਜਿੱਥੇ ਤੂੰ ਫਿਰਦਾ, ਕਿੰਨਾ ਟਾਈਮ ਹੋ ਗਿਆ ਤੈਨੂੰ ਤੁਰੇ ਫਿਰਦੇ ਨੂੰ, ਪਰ ਤੈਨੂੰ ਇੱਕ ਵੀ ਚਿਣਗ ਉਸ ਰੱਬ ਦੇ ਪਿਆਰ ਵਾਲੀ ਤੇਰੇ ਮਨ ਦੇ ਵਿੱਚ ਨਹੀਂ ਵਸੀ, ਪਰ ਅੱਜ ਤੂੰ ਕੁਝ ਕੁ ਸਮਾਂ ਇੱਥੇ ਵੀ ਆਇਆ, ਕੁਝ ਕੁ ਟਾਈਮ ਦੇ ਲਈ ਤੂੰ ਇੱਥੇ ਵੀ ਆਇਆ, ਪਰ ਤੈਨੂੰ ਅੱਜ ਉਹ ਚੀਜ਼ ਪ੍ਰਾਪਤ ਹੋਈ ਮਹਿਸੂਸ ਲੱਗਦੀ ਹੈ ਜਿਹੜੀ ਚੀਜ਼ ਕਰੇ ਤੂੰ ਉੱਥੇ ਕਿੰਨੇ ਸਾਲਾਂ ਤੋਂ ਜਾਂਦਾ ਪਿਆ, ਤੈਨੂੰ ਮਿਲੀ ਕੋਈ ਨਹੀਂ, ਤੈਨੂੰ ਉਸ ਚੀਜ਼ ਦੀ ਪ੍ਰਾਪਤੀ ਹੋਈ ਕੋਈ ਨਹੀਂ। ਤੇ ਭਾਈ ਤੀਰਥ